ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰਉ ਮਹੱਲਾ ਪੰਜਵਾਂ। ਸਭ ਤੇ ਊਚ ਜਾ ਕਾ ਦਰਬਾਰ, ਸਦਾ ਸਦਾ ਤਾ ਕੋ ਜੋਹਾਰ। ਊਚੇ ਤੇ ਊਚਾ ਜਾ ਕਾ ਥਾਨ, ਕੋਟ ਅਘਾ ਮਿਟੈ ਹਰਿ ਨਾਮ। ਤਿਸ ਸਰਣਾਈ ਸਦਾ ਸੁਖ ਹੋਏ, ਕਰ ਕਿਰਪਾ ਜਾ ਕੋ ਮੇਲੈ ਸੋਏ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਉਹ ਪ੍ਰਭੂ ਆਪ ਹੀ ਮਿਹਰ ਕਰਕੇ ਜਿਸ ਮਨੁੱਖ ਨੂੰ ਆਪਣੇ ਚਰਨਾਂ ਦੇ ਵਿੱਚ ਜੋੜਦਾ ਹੈ, ਉਸ ਪ੍ਰਭੂ ਦੀ ਸ਼ਰਨ ਦੇ ਵਿੱਚ ਰਹਿ ਕੇ ਉਸ ਨੂੰ ਸਦਾ ਆਨੰਦ ਬਣਿਆ ਰਹਿੰਦਾ ਹੈ। ਉਸ ਮਨੁੱਖ ਨੂੰ ਫਿਰ ਸਦਾ ਆਨੰਦ ਬਣਿਆ ਰਹਿੰਦਾ, ਜਿਹੜਾ ਜਿਹਨੂੰ ਕਿਰਪਾ ਕਰਕੇ ਉਹ ਆਪਣੇ ਚਰਨਾਂ ਦੇ ਵਿੱਚ ਜੋੜ ਲੈਂਦਾ ਹੈ। ਫਿਰ ਫਰਮਾਨ ਹੈ ਮੁੱਢਲੀਆਂ ਪੰਕਤੀਆਂ, ਸਭ ਤੇ ਊਚ ਜਾ ਕਾ ਦਰਬਾਰ, ਸਦਾ ਸਦਾ ਤਾ ਕੋ ਜੋਹਾਰ। ਜੋਹਾਰ ਕਹਿੰਦੇ ਹਨ ਨਮਸਕਾਰ ਨੂੰ। ਕਿ ਹੇ ਭਾਈ, ਜਿਸ ਪ੍ਰਮਾਤਮਾ ਦਾ ਦਰਬਾਰ ਸਭ ਪਾਤਸ਼ਾਹਾਂ ਦੇ ਦਰਬਾਰਾਂ ਨਾਲੋਂ ਉੱਚਾ ਹੈ, ਉਸ ਪ੍ਰਭੂ ਪਾਤਸ਼ਾਹ ਨੂੰ ਸਦਾ ਹੀ ਸਦਾ ਨਮਸਕਾਰ ਕਰਨੀ ਚਾਹੀਦੀ ਹੈ। ਉਹਨੂੰ ਸਿਰ ਝੁਕਾਉਣਾ ਚਾਹੀਦਾ, ਨਮਸਕਾਰ ਕਰਨੀ ਚਾਹੀਦੀ ਹੈ, ਜਿਹਦਾ ਦਰਬਾਰ ਸਾਰੇ ਪਾਤਸ਼ਾਹਾਂ ਨਾਲੋਂ ਉੱਚਾ ਹੈ। ਕਹਿੰਦੇ ਹੇ ਭਾਈ, ਫਿਰ ਫਰਮਾਨ ਕਰਦੇ ਹਨ, ਉੱਚੇ ਤੇ ਉੱਚਾ ਜਾ ਕਾ ਥਾਨ, ਕੋਟ ਅਘਾ ਮੇਟੈ ਹਰਿ ਨਾਮ। ਕਹਿੰਦੇ ਜਿਸ ਪ੍ਰਭੂ ਪਾਤਸ਼ਾਹ ਦਾ ਮਹਿਲ ਉੱਚੇ ਤੋਂ ਉੱਚਾ ਹੈ, ਉਸ ਹਰੀ ਪਾਤਸ਼ਾਹ ਦੇ ਨਾਮ ਦੀ ਬਰਕਤ ਨਾਲ ਕਹਿੰਦੇ ਕਰੋੜਾਂ ਪਾਪ ਹੈ ਜਿਹੜੇ ਉਹ ਖਤਮ ਹੋ ਜਾਂਦੇ ਹਨ। ਕਰੋੜਾਂ ਹੀ ਪਾਪ ਖਤਮ ਹੋ ਜਾਂਦੇ ਉਹਨੂੰ ਨਮਸਕਾਰ ਕਰਨਾ।
ਕੋਟ ਅਘਾ, ਅਘਾ ਕਹਿੰਦੇ ਹਨ ਪਾਪ ਨੂੰ, ਪਾਪ ਨੂੰ। ਕੋਟ ਦਾ ਮਤਲਬ ਕਰੋੜ। ਮਿਟੈ, ਮਿਟ ਜਾਂਦੇ ਹੈ ਹਰ ਨਾਮ, ਪਰਮੇਸ਼ਰ ਦੇ ਨਾਮ ਦੇ ਨਾਲ। ਏਡੀ ਬਰਕਤ ਹੈ ਨਾਮ ਸਿਮਰਨ ਦੇ ਵਿੱਚ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ, ਰਹਾਉ। ਜਾ ਕੇ ਕਰਤੱਬ ਲਖੇ ਨਾ ਜਾਹੇ, ਜਾ ਕਾ ਭਰਵਾਸਾ ਸਭ ਘਟ ਮਾਹੇ। ਪ੍ਰਗਟ ਭਇਆ ਸਾਧੂ ਕੈ ਸੰਗ, ਭਗਤ ਆਰਾਧਹਿ ਅਨਦਿਨ ਰੰਗ। ਫਿਰ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਹਿੰਦੇ ਹੇ ਭਾਈ, ਜਿਸ ਅਕਾਲ ਪੁਰਖ ਦੇ, ਉਸ ਪਰਮੇਸ਼ਰ ਪਾਤਸ਼ਾਹ ਦੇ, ਪ੍ਰਭੂ ਦੇ ਚੋਜ ਤਮਾਸ਼ੇ ਸਮਝੇ ਨਹੀਂ ਜਾ ਸਕਦੇ, ਜਿਸ ਪਰਮਾਤਮਾ ਦਾ ਸਹਾਰਾ ਹਰੇਕ ਜੀਵ ਦੇ ਹਿਰਦੇ ਦੇ ਵਿੱਚ ਹੈ, ਕਹਿੰਦੇ ਉਹ ਪ੍ਰਭੂ ਪਾਤਸ਼ਾਹ ਗੁਰੂ ਦੀ ਸੰਗਤ ਦੇ ਵਿੱਚ ਰਹਿਆਂ, ਆਹ ਜੋ ਸੰਗਤ ਹੈ, ਗੁਰੂ ਦੀ ਸੰਗਤ ਦੇ ਵਿੱਚ ਰਹਿਆਂ, ਕਹਿੰਦੇ ਮਨੁੱਖ ਦੇ ਹਿਰਦੇ ਦੇ ਵਿੱਚ ਫਿਰ ਪ੍ਰਗਟ ਹੋ ਜਾਂਦਾ ਹੈ। ਇੰਨਾ ਫਾਇਦਾ ਸੰਗਤ ਕਰਨ ਦਾ ਗੁਰੂ ਦੀ। ਇਸ ਸੰਗਤ ਦੇ ਵਿੱਚ ਰਹਿਆਂ, ਜਿਹਦੇ ਚੋਜ ਤਮਾਸ਼ੇ ਸਮਝੇ, ਜਿਹਦਾ ਕੋਈ ਭੇਦ ਨਹੀਂ ਪਾਇਆ ਜਾ ਸਕਦਾ, ਜਿਸ ਪ੍ਰਭੂ ਦਾ ਸਾਰਿਆਂ ਜੀਵਾਂ ਨੂੰ ਸਹਾਰਾ ਹੈ, ਕਹਿੰਦੇ ਉਹ ਗੁਰੂ ਦੀ ਸੰਗਤ ਦੇ ਵਿੱਚ, ਸ਼ਬਦ ਗੁਰੂ ਦੇ ਸੰਗਤ ਦੇ ਵਿੱਚ ਰਹਿਆਂ, ਸੰਗਤ ਕਰਿਆਂ, ਫਿਰ ਮਨੁੱਖ ਦੇ ਹਿਰਦੇ ਦੇ ਵਿੱਚ ਹੀ ਪ੍ਰਗਟ ਹੋ ਜਾਂਦਾ ਹੈ। ਉਸ ਦੇ ਭਗਤ ਪਰਮਾਤਮਾ ਦੇ ਹਰ ਵੇਲੇ ਪ੍ਰੇਮ ਪਿਆਰ ਨਾਲ ਉਸ ਦਾ ਨਾਮ ਜਪਦੇ ਰਹਿੰਦੇ ਹੈ। ਫਿਰ ਫਰਮਾਨ ਹੈ, ਦੇਦੇ ਤੋਟ ਨਹੀਂ ਭੰਡਾਰ, ਖਿਨ ਮਹਿ ਥਾਪ ਉਥਾਪਣ ਹਾਰ। ਜਾ ਕਾ ਹੁਕਮ ਨਾ ਮੇਟੈ ਕੋਇ, ਸਿਰ ਪਾਤਸਾਹਾ ਸਾਚਾ ਸੋਏ। ਕਹਿੰਦੇ ਹੇ ਭਾਈ, ਦੁਨੀਆ ਦੇ ਪਾਤਸ਼ਾਹ ਦੇ ਸਿਰ ਉੱਤੇ ਸਦਾ ਕਾਇਮ ਰਹਿਣ ਵਾਲਾ ਪਾਤਸ਼ਾਹ ਉਹ ਅਕਾਲ ਪੁਰਖ, ਕਹਿੰਦੇ ਉਹ ਪਾਤਸ਼ ਉਹ ਪਰਮਾਤਮਾ ਹੀ ਹੈ, ਉਹ ਅਕਾਲ ਪੁਰਖ ਹੀ ਹੈ। ਜਿਹੜੇ ਦੁਨੀਆ ਦੇ ਪਾਤਸ਼ਾਹ ਉਹਨਾਂ ਦੇ ਸਿਰ ਦੇ ਉੱਤੇ ਸਦਾ ਕਾਇਮ ਰਹਿਣ ਵਾਲੇ। ਦੁਨੀਆ ਵਾਲੇ ਪਾਤਸ਼ਾਹ ਤਾਂ ਖਤਮ ਹੁੰਦੇ, ਆਉਂਦੇ ਜਾਂਦੇ ਰਹਿੰਦੇ ਆ, ਅੱਜ ਹੈਗੇ ਕੱਲ੍ਹ ਨੂੰ ਨਹੀਂ ਹੋਣਗੇ, ਪਰ ਜਿਹੜਾ ਉਹ ਪਾਤਸ਼ਾਹ ਹੈ, ਉਹ ਅਕਾਲ ਪੁਰਖ ਪਰਮੇਸ਼ਰ, ਉਹ ਪਰਮਾਤਮਾ, ਉਹ ਇਹਨਾਂ ਸਾਰਿਆਂ ਦੇ ਸਿਰ ਦੇ ਉੱਤੇ ਉਹ ਹੈ।
ਜੀਵਾਂ ਨੂੰ ਬੇਅੰਤ ਦਾਤਾਂ ਦਿੰਦਿਆਂ, ਉਹ ਦਾਤਾਂ ਦਿੰਦਾ ਹੈ ਅਤੇ ਦਾ ਦਾਤਾਂ ਦਿੰਦਿਆਂ ਹੋਇਆਂ ਵੀ ਕਹਿੰਦੇ ਉਸ ਦੇ ਖਜ਼ਾਨੇ ਦੇ ਵਿੱਚ ਕਮੀ ਨਹੀਂ ਆਉਂਦੀ, ਤੋਟ ਨਹੀਂ ਆਉਂਦੀ ਕਦੇ ਵੀ। ਉਹ ਇੱਕ ਖਿੰਨ ਦੇ ਵਿੱਚ ਥਾਪ ਮਤਲਬ ਪੈਦਾ ਕਰ ਦਿੰਦਾ ਅਤੇ ਉਥਾਪਣ ਹਾਰਾ ਨਾਸ ਕਰਨ ਵਾਲਾ। ਕਹਿੰਦੇ ਉਹ ਇੱਕ ਖਿੰਨ ਦੇ ਵਿੱਚ ਪੈਦਾ ਕਰਕੇ ਅਤੇ ਨਾਸ ਕਰਨ ਦੀ ਸਮਰੱਥਾ ਰੱਖਦਾ ਖਿੰਨ ਦੇ ਵਿੱਚ ਹੀ। ਕਹਿੰਦੇ ਇਸ ਕਰਕੇ ਕਹਿੰਦੇ ਹੇ ਭਾਈ, ਕੋਈ ਵੀ ਜੀਵ ਉਸ ਦਾ ਹੁਕਮ ਮੋੜ ਨਹੀਂ ਸਕਦਾ, ਉਸ ਅਕਾਲ ਪੁਰਖ ਦਾ, ਉਹਦੇ ਹੁਕਮ ਨੂੰ ਨਹੀਂ ਮੋੜ ਸਕਦਾ। ਫਿਰ ਫਰਮਾਨ ਹੈ, ਜਿਸ ਕੀ ਓਟ ਤਿਸੈ ਕੀ ਆਸਾ, ਦੁਖ ਸੁਖ ਹਮਰਾ ਤਿਸ ਹੀ ਪਾਸਾ। ਰਾਖ ਲੀਨੋ ਸਭ ਜਨ ਕਾ ਪੜਦਾ, ਨਾਨਕ ਤਿਸ ਕੀ ਉਸਤਤ ਕਰਦਾ। ਕਹਿੰਦੇ ਹੇ ਭਾਈ, ਦੁੱਖਾਂ ਤੋਂ ਬਚਾਉਣ ਲਈ ਅਸਾਂ ਜੀਵਾਂ ਨੂੰ ਜਿਸ ਪਰਮਾਤਮਾ ਦਾ ਆਸਰਾ ਹੈ, ਸਹਾਰਾ ਹੈ, ਓਟ ਹੈ, ਸੁੱਖਾਂ ਦੀ ਪ੍ਰਾਪਤੀ ਲਈ ਵੀ ਕਹਿੰਦੇ ਉਸੇ ਦੀ ਹੀ ਸਹਾਇਤਾ ਦੀ ਆਸ ਹੈ। ਜਿਹੜਾ ਦੁੱਖਾਂ ਤੋਂ ਬਚਾਉਣ ਲਈ ਸਾਡਾ ਸਹਾਰਾ ਹੈ, ਜੀਵਾਂ ਦਾ ਆਸਰਾ ਹੈ, ਕਹਿੰਦੇ ਸੁੱਖਾਂ ਦੀ ਪ੍ਰਾਪਤੀ ਲਈ ਵੀ ਉਸੇ ਦਾ ਹੀ ਸਹਾਇਤਾ ਦੀ ਆਸ ਹੈ। ਇਸ ਕਰਕੇ ਕਹਿੰਦੇ ਹੇ ਭਾਈ, ਦੁੱਖ ਤੋਂ ਬਚਣ ਲਈ ਅਤੇ ਸੁੱਖ ਦੀ ਪ੍ਰਾਪਤੀ ਲਈ ਕਹਿੰਦੇ ਅਸੀਂ ਅਸਾਂ ਜੀਵਾਂ ਦੀ ਉਸ ਦੇ ਪਾਸ ਹੀ ਸਦਾ ਅਰਦਾਸ ਹੈ, ਅਕਾਲ ਪੁਰਖ ਦੇ। ਇਸ ਕਰਕੇ ਕਹਿੰਦੇ ਹੇ ਭਾਈ, ਆਪਣੇ ਸੇਵਕ ਦੀ ਇੱਜ਼ਤ ਪਰਮਾਤਮਾ ਹਰ ਥਾਂ ਰੱਖਦਾ। ਆਪਣੇ ਸੇਵਕ ਦੀ, ਆਪਣੇ ਪਿਆਰੇ ਦੀ ਕਹਿੰਦੇ ਇੱਜ਼ਤ ਹੈ ਜਿਹੜਾ ਉਹ ਹਰ ਥਾਂ 'ਤੇ ਹੀ ਰੱਖਦਾ। ਨਾਨਕ ਕਹਿੰਦੇ ਉਸ ਦੀ ਹੀ ਸਦਾ ਸਿਫਤ ਸਲਾਹ ਫਿਰ ਕਰਦਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਭੈਰਉ ਮਹੱਲਾ ਪੰਜਵਾਂ। ਰੋਵਣ ਹਾਰੀ ਰੋਜ ਬਣਾਇਆ, ਬਲਨ ਬਰਤਨ ਕਉ ਸੰਬੰਧ ਚਿਤ ਆਇਆ। ਬੂਝ ਬੈਰਾਗ ਕਰੇ ਜੇ ਕੋਇ, ਜਨਮ ਮਰਨ ਫਿਰ ਸੋਗ ਨਾ ਹੋਏ। ਵਿਖਿਆ ਕਾ ਸਭ ਧੰਦ ਪਸਾਰ, ਵਿਰਲੇ ਕੀਨੋ ਨਾਮ ਆਧਾਰ। ਰਹਾਉ। ਵਿਖਿਆ ਮਾਇਆ ਨੂੰ ਕਹਿੰਦੇ। ਰਹਾਉ ਦੀ ਪੰਕਤੀਆਂ ਦੇ ਵਿੱਚ ਫਰਮਾਨ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਭਾਈ, ਜਗਤ ਦੇ ਵਿੱਚ ਮਾਇਆ ਦਾ ਉਹਦਾ ਹੀ ਪਸਾਰਾ ਹੈ, ਮਾਇਆ ਦਾ ਹੀ ਸਾਰਾ ਧੰਦਾ ਹੈ ਇਸ ਜਗਤ ਦੇ ਵਿੱਚ। ਵਿਖਿਆ ਕਾ ਸਭ ਧੰਦ ਪਸਾਰ, ਕਹਿੰਦੇ ਸਾਰਾ ਧੰਦਾ, ਸਾਰਾ ਪਸਾਰਾ ਵਿਖਿਆ ਮਤਲਬ ਮਾਇਆ ਦਾ ਹੀ ਹੈ, ਮਾਇਆ ਦਾ ਹੀ ਸਾਰਾ ਖਿਲਾਰਾ ਹੈ। ਕਿਸੇ ਵਿਰਲੇ ਮਨੁੱਖ ਨੇ ਕਹਿੰਦੇ ਮਾਇਆ ਦਾ ਆਸਰਾ ਛੱਡ ਕੇ, ਵਿਰਲੇ ਨੇ, ਵਿਰਲੇ ਕੀਨੋ ਨਾਮ ਆਧਾਰ, ਆਧਾਰ ਦਾ ਮਤਲਬ ਆਸਰਾ। ਕਹਿੰਦੇ ਕਿਸੇ ਵਿਰਲੇ ਨੇ ਇਸ ਮਾਇਆ ਦਾ ਆਸਰਾ ਛੱਡ ਕੇ ਤੇ ਪ੍ਰਮਾਤਮਾ ਦੇ ਨਾਮ ਦਾ ਆਸਰਾ ਲਿਆ, ਕਿਸੇ ਵਿਰਲੇ ਨੇ। ਨਹੀਂ ਤਾਂ ਸਾਰੇ ਮਾਇਆ ਦਾ ਹੀ ਆਸਰਾ ਸਾਰਿਆਂ ਨੂੰ, ਸਾਰੇ ਮਾਇਆ ਦੇ ਧੰਦੇ ਖਿਲਾਰੇ ਦੇ ਵਿੱਚ ਹੀ ਫਸੇ ਹੋਏ ਆ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨਾ, ਰੋਵਣ ਹਾਰੀ ਰੋਜ ਬਨਾਇਆ, ਬਲਨ ਬਰਤਨ ਕੋ ਸੰਬੰਧ ਚਿਤ ਆਇਆ। ਬਲਨ ਬਰਤਨ ਕੋ ਮਤਲਬ ਵਰਤਣਾ ਵਿਹਾਰ, ਜੋ ਵਿਹਾਰ ਕਰਦੇ ਹਾਂ ਅਸੀਂ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ, ਕਹਿੰਦੇ ਹੇ ਭਾਈ, ਕਿਸੇ ਸੰਬੰਧੀ ਦੇ ਮਰਨ ਤੇ ਮਾਇਕ ਸੰਬੰਧਾਂ ਦੇ ਕਾਰਨ ਹੀ ਕਹਿੰਦੇ ਰੋਣ ਵਾਲੀ ਇਸਤਰੀ ਰੋਣ ਨੂੰ ਹਰ ਰੋਜ਼ ਦਾ ਨੇਮ ਬਣਾਈ ਰੱਖਦੀ ਹੈ। ਜਿਵੇਂ ਆਮ ਹੀ ਇਹ ਤਾਂ ਕਹਾਵਤ ਹੀ ਬਣੀ ਹੈ ਨਾ, ਕਹਿੰਦੇ ਬੰਦੇ ਨੂੰ ਨਹੀਂ ਰੋਂਦੇ, ਉਹਦੇ ਕੰਮਾਂ ਨੂੰ ਰੋਂਦਾ, ਮਤਲਬ ਉਹਦੀ ਮਾਇਆ ਨੂੰ ਰੋਂਦਾ ਬੰਦਾ, ਬੰਦੇ ਨੂੰ ਕੋਈ ਨਹੀਂ ਪੁੱਛਦਾ। ਜਦੋਂ ਬੰਦਾ ਕੰਮ ਕਰਨੋਂ ਹਟ ਜੇ ਤਾਂ ਕੋਈ ਨਹੀਂ ਪੁੱਛਦਾ ਉਹਨੂੰ। ਕਿੰਨੇ ਕੁ ਜਿਹੜੇ ਬਜ਼ੁਰਗਾਂ ਨੂੰ ਸਤਿਕਾਰ ਨਾਲ ਸਮਝਾ ਦਿੰਦੇ ਆ, ਸੰਭਾਲਦੇ ਆ। ਜਦੋਂ ਕੰਮ ਕਰਨੋਂ ਗਿੱਟੇ ਗੋਡੇ ਰਹਿ ਜਾਂਦੇ ਆ, ਰੋਟੀ ਨਹੀਂ ਦਿੰਦੇ, ਅਤੇ ਮਰੇ ਬਾਅਦ ਬੜੇ ਜਲੇਬੀਆਂ 'ਤੇ ਬੜਾ ਕੁਛ ਲਾਉਂਦੇ ਆ ਲੰਗਰ, ਜਿਉਂਦੇ ਜੀ ਉਹਨਾਂ ਨੂੰ ਪਾਣੀ ਨਹੀਂ ਪੁੱਛਦੇ। ਤਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਨਾ ਵੀ ਸਾਰਾ ਕੁਛ ਜਦੋਂ ਉਹ ਕਮਾਉਂਦਾ ਸੀ ਉਦੋਂ ਹੀ ਚੰਗਾ ਲੱਗਦਾ ਸੀ, ਜਦੋਂ ਕਮਾਉਂਦਾ ਨਹੀਂ ਤਾਂ ਫਿਰ ਨਹੀਂ ਕੋਈ ਵੀ ਪੁੱਛਦਾ ਉਹਨੂੰ, ਫਿਰ ਤਾਂ ਰੋਟੀ ਵੀ ਨਹੀਂ ਪੁੱਛਦਾ, ਪਾਣੀ ਵੀ ਨਹੀਂ ਪੁੱਛਦਾ। ਇਸ ਕਰਕੇ ਸਤਿਗੁਰ ਪਾਤਸ਼ਾਹ ਇਹੀ ਸਮਝਾ ਰਹੇ ਇੱਥੇ, ਕਹਿੰਦੇ ਜਿਹੜੇ ਸੰਬੰਧੀ ਹੈ, ਸੰਬੰਧੀ ਉਹੀ ਧੀਆਂ ਪੁੱਤ ਰਿਸ਼ਤੇਦਾਰ ਸਭ।
ਇੱਕ ਕਿਸੇ ਨੇ ਵੀਡੀਓ ਪਾਈ ਬਹੁਤ ਵਧੀਆ, ਕਹਿੰਦੇ ਜਦੋਂ ਮਰ ਜਾਂਦੇ ਆ ਕੋਈ, ਉਦੋਂ ਉਹਦੇ ਉੱਤੇ ਖੇਸਾਂ ਦਾ ਅਤੇ ਲੋਈਆਂ ਦਾ ਢੇਰ ਲਾ ਦਿੰਦੇ ਆ, ਅਤੇ ਉਹੀ ਜਦੋਂ ਜਿਉਂਦੇ ਜੀ ਅਗਰ ਕੋਈ ਰਿਸ਼ਤੇਦਾਰ ਆ ਕੇ ਕਦੇ ਉਹਨੂੰ ਸੂਟ ਬਣਾ ਕੇ ਦੇ ਜਾਂਦਾ ਤਾਂ ਉਹ ਹੋਰ ਚਾਰ ਸਾਲ ਕੱਢ ਜਾਂਦਾ ਵੀ ਭਾਈ ਮੇਰੇ ਰਿਸ਼ਤੇਦਾਰ ਮਦਦ ਕਰਦੇ, ਅਤੇ ਮਰੇ ਬਾਅਦ ਢੇਰ ਉੱਤੇ ਲਾ ਦਿੰਦੇ, ਨੱਪ ਦਿੰਦੇ ਉਹਨੂੰ, ਜਿਹੜੇ ਕਿਸੇ ਵੀ ਕੰਮ ਨਹੀਂ। ਉਹੀ ਜਿਉਂਦੇ ਜੀ ਜੇ ਉਹਨੂੰ ਕੋਈ ਕਦੇ ਆਇਆ ਰਿਸ਼ਤੇਦਾਰ ਮਿਲਣ ਆਇਆ, ਕਦੇ ਸੂਟ ਬਣਾ ਗਿਆ, ਕਦੇ ਕੋਈ ਚੀਜ਼ ਦੀ ਜ਼ਰੂਰਤ ਹੋਈ ਉਹਦੀ ਮਦਦ ਕਰ ਗਿਆ, ਜੇ ਕੋਈ ਮਦਦ ਕਰਨ ਜੋਗਾ ਹੈ ਤਾਂ ਠੀਕ ਨਹੀਂ ਸੀ। ਕਹਿੰਦੇ ਪਰ ਨਹੀਂ, ਜਿਉਂਦੇ ਜੀ ਕੋਈ ਨਹੀਂ ਪੁੱਛਦਾ, ਮਰਿਆਂ ਤੋਂ ਬੜੇ ਫਿਰ ਵਿਖਾਵਾ ਕਰਦੇ ਆ, ਬੜੇ ਲੰਗਰ ਲਾਉਂਦੇ ਆ, ਬਹੁਤ ਵੱਡੇ ਵੱਡੇ ਸਟਾਲਾਂ ਲਾਉਂਦੇ ਆ। ਹੁਣ ਤਾਂ ਲੰਗਰ ਨਹੀਂ, ਹੁਣ ਸਟਾਲਾਂ ਲੱਗਦੀਆਂ। ਇਸ ਕਰਕੇ ਲੰਗਰ ਵਾਲੀ ਤਾਂ ਪ੍ਰਥਾ ਹੀ ਗਈ। ਜੋੜੇ ਪਾ ਕੇ, ਜੁੱਤੀਆਂ ਪਾ ਕੇ ਲੰਗਰ ਹਾਲ ਦੇ ਵਿੱਚ, ਜੋ ਕਿ ਮਰਿਆਦਾ ਹੀ ਨਹੀਂ। ਇੱਕ ਹਿਸਾਬ ਨਾਲ ਗੁਰੂ ਨੂੰ ਚਿੜਾਉਂਦੇ ਹਾਂ ਅਸੀਂ ਵੀ ਤੇਰੀ ਮਰਿਆਦਾ ਗੁਰੂ ਘਰ ਦੀ ਇਹ ਹੈ, ਅਸੀਂ ਪਾਸੇ ਛਿੱਕੇ 'ਤੇ ਟੰਗਦੇ ਹਾਂ ਮਰਿਆਦਾ ਨੂੰ। ਅਸੀਂ ਤਾਂ ਜੋੜੇ ਪਾ ਕੇ ਰੋਟੀਆਂ ਖਾਵਾਂਗੇ, ਲੰਗਰ ਤਾਂ ਰਿਹਾ ਹੀ ਨਹੀਂ ਨਾ, ਰੋਟੀਆਂ ਖਾਣ ਹੀ ਹੋ ਗਿਆ ਲੰਗਰ ਨਹੀਂ ਤਾਂ। ਹਾਲਾਂਕਿ ਲੰਗਰ ਹਾਲ ਦੀ ਮਰਿਆਦਾ ਹੈ ਵੀ ਲੰਗਰ ਹਾਲ ਦੇ ਵਿੱਚ ਜਰਾਬ ਲੈ ਕੇ ਵੀ ਨਹੀਂ, ਜਿੰਨੀ ਮਰਿਆਦਾ ਦਰਬਾਰ ਸਾਹਿਬ ਦੀ ਉਨੀ ਲੰਗਰ ਹਾਲ ਦੀ ਮਰਿਆਦਾ ਹੈ। ਸੰਗਤ ਅਤੇ ਪੰਗਤ ਤਾਂ ਹੀ ਸਤਿਗੁਰੂ ਪਾਤਸ਼ਾਹ ਨੇ ਚਲਾਈ ਸੀ, ਪਰ ਅਸੀਂ ਜੋੜੇ ਲੈ ਕੇ ਤੁਰੇ ਫਿਰਦੇ ਹਾਂ, ਖੜ੍ਹ ਕੇ ਖਾਂਦੇ ਹਾਂ। ਇੰਨੇ ਰਿਸ਼ਤੇਦਾਰ ਹੁੰਦੇ ਆ, ਕੋਈ ਬਾਲਟੀ ਚੱਕ ਕੇ ਵਰਤਾਉਣ ਜੋਗਾ ਹੀ ਨਹੀਂ, ਉੱਥੇ ਜੂਠ ਮਾਰੀ ਜਾਂਦੇ, ਵਿੱਚ ਵਿੱਚ ਹੀ ਉਹ ਖਾਈ ਜਾਂਦੇ ਆ, ਵਿੱਚ ਉਹਨਾਂ ਜੂਠੇ ਹੱਥਾਂ ਨਾਲ ਹੀ ਚੱਕ ਚੱਕ ਕੇ ਪ੍ਰਸ਼ਾਦੇ ਦੂਜੇ ਚੱਕੀ ਜਾਂਦੇ। ਕਿਹੜੇ ਪਾਸੇ ਸੁੱਚਮਤਾ ਰਹਿ ਗਈ ਅਤੇ ਕਿਹੜੀ ਸਾਰਾ ਕੁਛ ਰਹਿ ਗਿਆ। ਗੁਰੂ ਘਰੇ ਆ ਕੇ ਜੂਠ ਮਾਰਦੇ ਹਾਂ ਅਸੀਂ। ਜਦੋਂ ਪ੍ਰਸ਼ਾਦਾ ਦੋ ਰੱਖ ਲੈਂਦਾ ਅਗਲਾ, ਵਿਚਾਲੋਂ ਜਾ ਕੇ ਮੁੜ ਕੇ ਉਹਨਾਂ 'ਚ ਹੀ ਹੱਥ ਨਹੀਂ ਮਾਰਦਾ ਜੂਠੇ। ਇਸ ਕਰਕੇ ਜਮਾਂ ਹੀ ਡਰ ਨਹੀਂ ਰਿਹਾ ਗੁਰੂ ਦਾ, ਬਿਲਕੁਲ ਨਹੀਂ। ਕਹਿੰਦੇ ਸਤਿਗੁਰੂ ਪਾਤਸ਼ਾਹ ਹੀ ਸਮਝਾ ਰਹੇ, ਕਹਿੰਦੇ ਸਾਰੇ ਮਾਇਆ ਨੂੰ ਰੋਂਦੇ ਆ, ਕੋਈ ਨਹੀਂ ਬੰਦੇ ਨੂੰ ਪੁੱਛਦਾ ਕਹਿੰਦੇ, ਕਿਉਂਕਿ ਕਹਿੰਦੇ ਉਸ ਨੂੰ ਵਿਛੜੇ ਸੰਬੰਧੀ ਦੇ ਨਾਲ ਕਹਿੰਦੇ ਵਰਤਨ ਵਿਹਾਰ ਦਾ ਸੰਬੰਧ ਕਹਿੰਦੇ ਚੇਤੇ ਆਉਂਦਾ ਰਹਿੰਦਾ। ਪਰ ਕਹਿੰਦੇ ਜੇ ਕੋਈ ਪ੍ਰਾਣੀ ਇਹ ਸਮਝ ਕੇ ਕਿ ਇਹ ਮਾਇਕ ਸੰਬੰਧ ਸਦਾ ਕਾਇਮ ਨਹੀਂ ਰਹਿ ਸਕਦੇ, ਆਪਣੇ ਅੰਦਰ ਨਿਰਮੋਹਤਾ ਪੈਦਾ ਕਰ ਲਏ, ਕਹਿੰਦੇ ਇਹ ਸਮਝ ਆ ਜੇ ਕਿਤੇ ਵੀ ਇਹ ਮਾਇਆ ਦੇ ਸੰਬੰਧ ਆ ਜਿਹੜੇ, ਇਹ ਸਦਾ ਕਾਇਮ ਨਹੀਂ ਰਹਿਣੇ, ਤੇ ਨਿਰਮੋਹਤਾ ਮਤਲਬ ਮਾਇਆ ਦਾ ਮੋਹ, ਕਹਿੰਦੇ ਨਿਰਮੋਹਤਾ ਪੈਦਾ ਕਰ ਲਏ ਅੰਦਰ, ਤਾਂ ਕਹਿੰਦੇ ਉਸ ਨੂੰ ਕਿਸੇ ਦੇ ਜਨਮ ਦੀ ਖੁਸ਼ੀ ਤੇ ਕਿਸੇ ਦੇ ਮਰਨ ਦਾ ਗਮ ਨਹੀਂ ਵਿਆਪਦਾ, ਉਹ ਇੱਕ ਬਰਾਬਰ ਹੀ ਰਹਿੰਦਾ। ਨਾ ਤਾਂ ਉਹਨੂੰ ਕਿਸੇ ਦੇ ਜੰਮਣ ਨਾਲ ਖੁਸ਼ੀ ਹੁੰਦੀ ਹੈ ਤੇ ਨਾ ਕੋਈ ਜੇ ਇੱਥੋਂ ਚਲਿਆ ਜਾਵੇ ਤਾਂ ਉਹਦੇ ਨਾਲ ਉਹਨੂੰ ਕੋਈ ਦੁੱਖ ਹੁੰਦਾ ਹੈ। ਜੇ ਇਹ ਸਮਝ ਆ ਜਾਵੇ, ਮਾਇਆ ਦੇ ਸੰਬੰਧ ਤੋਂ ਨਿਕਲ ਕੇ ਤਾਂ ਉੱਤੇ ਉੱਠੇ, ਤਾਂ ਉਹ ਫਿਰ ਇੱਕ ਰਸ ਰਹਿੰਦਾ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਫਿਰ ਫਿਰ ਸਤਿਗੁਰੂ ਪਾਤਸ਼ਾਹ ਅੱਗੇ ਸਮਝਾ ਰਹੇ ਹੈ, ਰਹਾਉ। ਤ੍ਰਿਵਦ ਮਾਇਆ ਰਹੀ ਵਿਆਪ, ਜੋ ਲਪਟਾਨੋ ਤਿਸ ਦੂਖ ਸੰਤਾਪ। ਸੁਖ ਨਾਹੀ ਬਿਨ ਨਾਮ ਧਿਆਏ, ਨਾਮ ਨਿਧਾਨ ਵਡਭਾਗੀ ਪਾਏ। ਨਹੀਂ ਭਾਈ, ਇਹ ਤ੍ਰਿਗੁਣੀ ਮਾਇਆ ਸਾਰੇ ਜੀਵਾਂ ਦੇ ਉੱਤੇ ਆਪਣਾ ਜ਼ੋਰ ਪਾ ਰਹੀ ਹੈ। ਜਿਹੜਾ ਮਨੁੱਖ ਇਸ ਮਾਇਆ ਨੂੰ ਚੰਬੜਿਆ ਰਹਿੰਦਾ, ਕਹਿੰਦੇ ਉਸ ਨੂੰ ਅਨੇਕਾਂ ਕਲੇਸ਼ ਵਿਆਪਦੇ ਰਹਿੰਦੇ ਆ। ਸਾਰਾ ਰੌਲਾ ਹੀ ਮਾਇਆ ਦਾ ਨਾ, ਸਾਰੇ ਕਲੇਸ਼ ਹੀ ਮਾਇਆ ਦੇ ਹੈ। ਇਕੱਲਾ ਇਹ ਨਹੀਂ ਗਾ ਵੀ ਪੈਸਾ ਮਾਇਆ, ਉਹ ਹਰ ਚੀਜ਼ ਜਿਹੜੀ ਆਪਦੇ ਮੋਹ ਦੇ ਵਿੱਚ ਫਸਾਉਂਦੀ, ਉਹ ਹਰ ਚੀਜ਼ ਮਾਇਆ ਹੈ। ਯਾਨੀ ਕਿ ਇਉਂ ਕਹਿ ਲਈਏ, ਜੋ ਇਹ ਅੱਖਾਂ ਨਾਲ ਸਭ ਕੁਛ ਦਿਸ ਰਿਹਾ, ਸਾਰੀ ਮਾਇਆ ਹੀ ਹੈ। ਕੋਈ ਸਾਧਨ, ਕੋਈ ਜ਼ਮੀਨ, ਕੋਈ ਘਰ, ਕੋਈ ਧੀਆਂ ਪੁੱਤਰ, ਕੋਈ ਰਿਸ਼ਤੇਦਾਰ, ਇਹ ਕੀ ਹੈ? ਸਾਰੀ ਮਾਇਆ ਹੀ ਹੈ। ਕਹਿੰਦੇ ਇਹਦੇ ਮੋਹ ਦੇ ਵਿੱਚ ਚੰਬੜਿਆ ਰਹਿੰਦਾ ਅਤੇ ਇਹ ਫਿਰ ਅਨੇਕਾਂ ਹੀ ਕਲੇਸ਼ ਵਿਆਪਦੇ ਹੈ। ਇਸ ਕਰਕੇ ਕਹਿੰਦੇ ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਸੁੱਖ ਨਹੀਂ ਹੋ ਸਕਦਾ। ਕੋਈ ਵਿਰਲਾ ਕਿਸਮਤ ਵਾਲਾ, ਵੱਡੇ ਭਾਗਾਂ ਵਾਲਾ ਮਨੁੱਖ ਹੀ ਕਹਿੰਦੇ ਨਾਮ ਖਜ਼ਾਨਾ ਹਾਸਲ ਕਰਦਾ। ਫਿਰ ਅੱਗੇ ਫਰਮਾਨ ਹੈ, ਸਵਾਂਗੀ ਸਿਉ ਜੋ ਮਨ ਰੀਝਾਵੈ, ਸਵਾਂਗ ਉਤਾਰਿਐ ਫਿਰ ਪਛਤਾਵੈ। ਮੇਘ ਕੀ ਛਾਇਆ ਜੈਸੇ ਬਰਤਨਹਾਰ, ਤੈਸੋ ਪ੍ਰਪੰਚ ਮੋਹ ਬੇਕਾਰ। ਹੁਣ ਬਾਜੀਗਰ ਸਾਂਗ ਲਾਹੁਣ ਵਾਲੇ, ਤਮਾਸ਼ਾ ਵਿਖਾਉਣ ਵਾਲੇ। ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ, ਹੇ ਭਾਈ, ਜਿਹੜਾ ਮਨੁੱਖ ਕਿਸੇ ਸਵਾਂਗੀ, ਕਿਸੇ ਸਾਂਗਧਾਰੀ ਨਾਲ ਪਿਆਰ ਪਾ ਲੈਂਦਾ, ਜਦੋਂ ਕਹਿੰਦੇ ਉਹ ਸਾਂਗ ਲਾਹ ਦਿੱਤਾ ਜਾਂਦਾ ਹੈ, ਤਦੋਂ ਕਹਿੰਦੇ ਉਹ ਪਿਆਰ ਪਾਉਣ ਵਾਲਾ ਅਸਲੀਅਤ ਵੇਖ ਕੇ ਪਛਤਾਉਂਦਾ ਹੈ। ਪਹਿਲਾਂ ਜਦੋਂ ਸਵਾਂਗ ਕਰਦਾ ਉਦੋਂ ਤਾਂ ਸੋਹਣਾ ਲੱਗਦਾ, ਜਦੋਂ ਉਹ ਸਹੀ ਰੂਪ ਦੇ ਵਿੱਚ ਆ ਜਾਂਦਾ, ਹੁਣ ਉਹ ਸਵਾਂਗ ਦੇ ਨਾਲ ਪਿਆਰ ਪਾ ਲਵੇ, ਜੋ ਉਹ ਕਰਤੱਵ ਵਿਖਾਉਂਦਾ ਕਰਦਾ, ਅਤੇ ਉਹ ਤਾਂ ਇੱਕ ਵਿਖਾਵਾ ਹੁੰਦਾ ਹੈ ਨਾ, ਬਣਾਉਟੀ ਹੁੰਦਾ। ਅਸਲ ਰੂਪ ਦੇ ਵਿੱਚ ਜਦੋਂ ਉਹ ਆ ਜਾਂਦਾ ਅਤੇ ਸਵਾਂਗ ਦੇ ਨਾਲ ਪਿਆਰ ਪਾਇਆ, ਕਹਿੰਦੇ ਉਹ ਫਿਰ ਪਛਤਾਉਂਦਾ ਹੀ ਹੈ, ਕਿਉਂਕਿ ਉਹ ਤਾਂ ਸਦਾ ਕਾਇਮ ਨਹੀਂ ਨਾ ਰਹਿਣ ਵਾਲਾ ਹੁੰਦਾ। ਸਵਾਂਗ ਹੈ ਜਿਹੜਾ, ਉਹ ਤਾਂ ਬਿੰਦ ਝੱਟ ਦੀ ਖੇਡ ਹੁੰਦੀ ਹੈ। ਜਾਂ ਕਹਿੰਦੇ ਜਿਵੇਂ ਕਹਿੰਦੇ ਬੱਦਲਾਂ ਦੀ ਛਾਂ ਹੋਵੇ, ਹੁਣ ਕਵੇ ਵੀ ਹਾਂ ਬੱਦਲਾਂ ਦੀ ਛਾਂ ਮਿਲ ਕੇ ਤੇ ਵੀ ਸਦਾ ਸੁੱਖ ਮਿਲ ਜੂਗਾ, ਉਹ ਤਾਂ ਬਿੰਦ ਝੱਟ ਦੀ ਹੁੰਦੀ ਹੈ, ਸਕਿੰਟਾਂ 'ਚ ਹੀ ਉਰੇ ਪਰੇ ਹੋ ਜਾਂਦੀ ਹੈ, ਸੁੱਖ ਨਹੀਂ ਨਾ ਦੇ ਸਕਦੀ, ਟਿਕਵੀਂ ਨਹੀਂ ਹੁੰਦੀ। ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਜਿਵੇਂ ਬੱਦਲਾਂ ਦੀ ਛਾਂ ਨੂੰ ਟਿਕਵੀਂ ਛਾਂ ਸਮਝ ਕੇ ਉਸ ਨਾਲ ਵਰਤਨ ਵਰਤਨ ਕਰਨਾ, ਉਹਨਾਂ ਨਾਲ ਪਿਆਰ ਪਾ ਲੈਣਾ ਵੀ ਹਾਂ ਬਸ ਇਹ ਹੁਣ ਹਿਲਦੀ ਨਹੀਂ ਇਹ, ਤਿਵੇਂ ਹੀ ਕਹਿੰਦੇ ਇਹ ਜਗਤ ਪਸਾਰਾ ਮੋਹ ਆਦਿਕ ਵਿਕਾਰਾਂ ਦਾ ਮੂਲ ਹੈ। ਕਹਿੰਦੇ ਜਿਵੇਂ ਇਹ ਵੀ ਮਾਇਆ ਜਿਹੜੀ ਇਹ ਸਾਰੀ, ਇਹ ਜਿਵੇਂ ਬੱਦਲਾਂ ਦੀ ਛਾਂ ਸਦਾ ਨਹੀਂ ਰਹਿ ਸਕਦੀ, ਜਿਹੜਾ ਉਹ ਨਾਟਕ ਹੁੰਦਾ, ਇਉਂ ਕਹਿ ਲਈਏ ਸਵਾਂਗਧਾਰ ਮਤਲਬ ਨਾਟਕ ਵਿਖਾਉਣ ਵਾਲਾ ਨਿਰਤਕਾਰੀ, ਤਾਂ ਉਹ ਸਦਾ ਉਹ ਨਹੀਂ ਰਹਿੰਦਾ, ਉਹ ਬਿੰਦ ਝੱਟ ਦੀ ਖੇਡ ਹੁੰਦੀ ਹੈ। ਉਵੇਂ ਇਹ ਮਾਇਆ ਦੀ ਖੇਡ ਹੈ, ਕਹਿਣ ਦਾ ਭਾਵ ਇਹ ਹੈ ਇਹ ਸਦਾ ਕਾਇਮ ਰਹਿਣ ਵਾਲੀ ਨਹੀਂ ਹੈ, ਇਹ ਬਿੰਦ ਝੱਟ ਦੀ ਖੇਡ ਹੀ ਹੈ, ਅਖੀਰ ਨੂੰ ਇਹਨੇ ਖਤਮ ਹੀ ਹੋ ਜਾਣਾ ਹੈ। ਫਿਰ ਅੱਗੇ ਫਰਮਾਨ ਹੈ, ਏਕ ਵਸਤ ਜੇ ਪਾਵੈ ਕੋਏ, ਪੂਰਨ ਕਾਜ ਤਾਹੀ ਕਾ ਹੋਏ। ਗੁਰ ਪ੍ਰਸਾਦ ਜਿਨ ਪਾਇਆ ਨਾਮ, ਨਾਨਕ ਆਇਆ ਸੋ ਪਰਵਾਣ। ਕਹਿੰਦੇ ਹੇ ਭਾਈ, ਜੇ ਕੋਈ ਮਨੁੱਖ ਪਰਮਾਤਮਾ ਦਾ ਨਾਮ ਖਜ਼ਾਨਾ ਪ੍ਰਾਪਤ ਕਰ ਲਏ, ਉਸੇ ਦਾ ਹੀ ਜੀਵਨ ਦਾ ਅਸਲ ਕੰਮ ਕਿਸੇ ਸਿਰੇ ਚੜ੍ਹਦਾ ਹੈ।
ਜੇ ਕੋਈ ਮਨੁੱਖ ਪਰਮਾਤਮਾ ਦਾ ਨਾਮ ਖਜ਼ਾਨਾ ਪ੍ਰਾਪਤ ਕਰ ਲਵੇ, ਕਹਿੰਦੇ ਉਸੇ ਦਾ ਹੀ ਜੀਵਨ ਦਾ ਅਸਲ ਕੰਮ, ਭਾਵ ਇਉਂ ਕਹਿ ਲਈਏ ਮਨੁੱਖਾ ਜਨਮ ਉਹਦਾ ਉਸੇ ਦਾ ਹੀ ਸਫਲ ਹੈ। ਜੇ ਸੌਖੇ ਤਰੀਕੇ ਨਾਲ ਕਹਿ ਲਈਏ ਤਾਂ ਵੀ ਉਸੇ ਦਾ ਹੀ ਇੱਥੇ ਆਇਆ ਹੋਇਆ ਸਫਲ ਮਨੁੱਖਾ ਜਨਮ ਦਾ ਜਿਹੜਾ ਕੰਮ ਹੈ, ਜਿਹਦੇ ਵਾਸਤੇ ਭੇਜਿਆ ਹੈ, ਕਹਿੰਦੇ ਉਹ ਜਿਹਨੇ ਪਰਮਾਤਮਾ ਦਾ ਨਾਮ ਦਾ ਖਜ਼ਾਨਾ ਪ੍ਰਾਪਤ ਕਰ ਲਿਆ, ਸਮਝ ਲਓ ਉਹਦਾ ਆਇਆ ਸਫਲ ਹੈ। ਉਹਨੇ ਆਪਦਾ ਮਨੁੱਖਾ ਜਨਮ ਦਾ ਕੰਮ ਸਫਲਾ ਕਰ ਲਿਆ, ਉਹਦਾ ਸਿਰੇ ਚੜ੍ਹ ਗਿਆ ਸਮਝ ਲਓ। ਹੇ ਨਾਨਕ, ਕਹਿੰਦੇ ਜਗਤ ਦੇ ਵਿੱਚ ਜੰਮਿਆ ਉਹੀ ਮਨੁੱਖ ਲੋਕ ਪਰਲੋਕ ਵਿੱਚ ਕਬੂਲ ਹੁੰਦਾ ਹੈ, ਇੱਥੇ ਦੁਨੀਆ ਦੇ ਵਿੱਚ ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ। ਕਹਿੰਦੇ ਉਸੇ ਮਨੁੱਖ ਨੂੰ ਜੰਮਿਆ ਤੇ ਇੱਥੇ ਸੰਸਾਰ 'ਤੇ ਆਇਆ ਗਿਣਿਆ ਜਾਂਦਾ ਸਤਿਗੁਰੂ ਦੀ ਨਿਗਾਹ ਦੇ ਵਿੱਚ, ਜਿਹਨੇ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਹਾਸਲ ਕਰ ਲਿਆ। ਉਹ ਸਮਝ ਲਓ ਇਸ ਸੰਸਾਰ 'ਤੇ ਆਇਆ ਹੈ, ਉਹਨੂੰ ਕਹਿ ਸਕਦੇ ਹਾਂ ਵੀ ਉਹ ਜਿਉਂਦਾ ਹੈ। ਨਹੀਂ ਤਾਂ ਸਤਿਗੁਰੂ ਪਾਤਸ਼ਾਹ ਤੋਂ ਪੁੱਛੋ ਤਾਂ ਉਹ ਮਰਿਆ ਵਰਗਾ ਹੀ ਹੈ, ਜੇ ਪਰਮਾਤਮਾ ਨਾਲ ਸਾਂਝ ਨਹੀਂ ਪਾਉਂਦਾ ਤਾਂ, ਪਰਮੇਸ਼ਰ ਦੀ ਭਜਨ ਬੰਦਗੀ ਨਹੀਂ ਕਰਦਾ ਤਾਂ। ਤੇ ਇਕੱਲੇ ਬੱਚੇ ਤਾਂ ਜਾਨਵਰ ਵੀ ਪਾਲਦੇ ਹੈ, ਖਾਂਦੇ ਪੀਂਦੇ ਤਾਂ ਉਹ ਵੀ ਹੈ, ਰਾਤ ਨੂੰ ਸੌਂਦੇ ਹੈ, ਦਿਨੇ ਫਿਰ ਉਡਾਰੀ ਮਾਰ ਜਾਂਦੇ ਹੈ, ਇਹ ਕੰਮ ਤਾਂ ਉਹ ਵੀ ਕਰਦੇ ਹੈ। ਤੇ ਫਿਰ ਮਨੁੱਖਾ ਜਨਮ ਦਾ ਸਪੈਸ਼ਲ ਕੀ ਮਿਲਿਆ, ਕਾਹਦੇ ਵਾਸਤੇ ਇਹ ਜਨਮ ਮਿਲਿਆ ਉਹਨਾਂ ਤੋਂ ਵੱਖਰਾ? ਪਰ ਜਿੰਨਾ ਮਨੁੱਖ ਪਾਪ ਗੁਨਾਹ ਕਰਦਾ, ਓਨਾ ਜਾਨਵਰ ਨਹੀਂ ਕਰਦੇ। ਸ਼੍ਰੋਮਣੀ ਸਭ ਤੋਂ ਸਰਦਾਰ ਮੰਨਿਆ ਜਾਂਦਾ ਮਨੁੱਖ ਨੂੰ ਨਾ ਸਾਰੀਆਂ ਜੂਨਾਂ ਦਾ, ਪਰ ਸਭ ਤੋਂ ਜ਼ਿਆਦਾ ਪਾਪ ਤੇ ਹੱਤਿਆ ਤੇ ਸਭ ਕੁਛ ਇਹੀ ਕਰਦਾ। ਇਹ ਕਹਿੰਦਾ ਵੀ ਧਰਤੀ 'ਤੇ ਮੇਰਾ ਹੀ ਹੱਕ ਹੈ, ਨਾ ਕਿਸੇ ਦਰਖਤ ਦਾ ਇੱਥੇ ਰਹਿਣ ਦਾ ਕੋਈ ਕੰਮ ਹੈ, ਪੱਟ ਕੇ ਉਹ ਮਾਰਦਾ, ਨਾ ਕਿਸੇ ਜੀਵ ਜੰਤੂ ਨੂੰ, ਨਾ ਕਿਸੇ ਕਿਸੇ ਨੂੰ ਵੀ, ਯਾਨੀ ਕਿ ਜਾਨਵਰ ਨੂੰ ਵੀ ਕਿਸੇ ਨੂੰ ਵੇਖ ਕੇ ਰਾਜੀ ਨਹੀਂ ਵੀ ਹਾਂ ਉਹਨਾਂ ਦਾ ਤਾਂ ਧਰਤੀ 'ਤੇ ਇੱਥੇ ਕੋਈ ਹੱਕ ਹੀ ਨਹੀਂ, ਮੇਰੇ ਵਾਸਤੇ ਹੀ ਇਹ ਧਰਤੀ ਬਣਾਈ ਹੈ, ਇਹੀ ਸਮਝਦਾ ਇਹ। ਦੇਖਿਆ ਨਹੀਂ ਅਵਾਰਾ ਪਸ਼ੂ ਫਿਰਦੇ, ਕਦੇ ਕਿਸੇ ਨੇ ਟੋਕਰੀ ਪੱਠਿਆਂ ਦੀ ਪਾਈ? ਕੋਈ ਨਹੀਂ ਪਾਉਂਦਾ। ਤਾਂ ਫਿਰ ਉਹ ਭੁੱਖੇ ਮਰਦੇ ਵਿਚਾਰੇ ਕੀ ਕਰਨਗੇ? ਜੇ ਤੈਨੂੰ ਦਿੱਤਾ ਹੈ ਤਾਂ ਤੂੰ ਉਹਦੇ ਚੋਂ ਦਸਵੰਧ ਕੱਢ, ਤੂੰ ਉਹਨਾਂ ਨੂੰ ਲੋੜ ਜ਼ਰੂਰਤ ਹੈ ਤਾਂ ਉਹਨਾਂ ਨੂੰ ਪਾ, ਉਹਨਾਂ ਦਾ ਵੀ ਹੱਕ ਹੈ ਇਸ ਧਰਤੀ 'ਤੇ, ਉਹ ਕਿੱਥੇ ਜਾਣਗੇ? ਤੂੰ ਤਾਂ ਵਾੜਾਂ ਕਰਕੇ ਵੜਨ ਨਹੀਂ ਦਿੰਦਾ।
ਉਹਨਾਂ ਦਾ ਹੱਕ ਹੀ ਨਹੀਂ ਇੱਥੇ ਇਸ, ਇਸ ਧਰਤੀ ਦੇ ਉੱਤੇ, ਇਕੱਲਾ ਤੇਰਾ ਹੀ ਹੱਕ ਹੈ। ਇਸ ਕਰਕੇ ਸਭ ਤੋਂ ਮੰਨ ਲਓ ਜੇ ਕੋਈ ਅਕਿਰਤ ਘਾਣਾ ਹੈ ਤਾਂ ਉਹ ਸਮਝ ਲਓ ਮਨੁੱਖ ਹੀ ਸਭ ਤੋਂ ਜ਼ਿਆਦਾ ਕਰਦਾ ਹੈ, ਜਾਨਵਰ ਨਹੀਂ ਇੰਨਾ ਕਰਦਾ। ਹੁਣ ਜਾਨਵਰ ਤਾਂ ਧੱਕੇ ਨਾਲ ਤਾਂ ਕਿਸੇ ਦੇ ਵੜਨੋਂ ਰਿਹਾ, ਵੜਦਾ ਤਾਂ ਅਗਲਾ ਡਾਂਗ ਮਾਰਦਾ। ਇਸ ਕਰਕੇ ਸਭ ਤੋਂ ਜ਼ਿਆਦਾ ਮਨੁੱਖ ਹੀ ਪਾਪ ਕਰਦਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ, ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।